ਪੰਜਾਬ ਸਰਕਾਰ ਅਤੇ ਮਾਨਯੋਗ ਡੀਜੀਪੀ ਸਾਹਿਬ ਵੱਲੋਂ ਨਸ਼ਿਆਂ ਖਿਲਾਫ ਚਲਾਈ ਮੁਹਿੰਮ ਦੇ ਤਹਿਤ ਸਾਡੇ ਐਸਐਸਪੀ ਮੋਗਾ ਸ਼੍ਰੀ ਅਜੇ ਗਾਂਧੀ ਆਈਪੀਐਸ ਜੀ ਵੱਲੋਂ ਦਿੱਤੇ ਦਿਸ਼ਾ ਨਿਰਦੇਸ਼ਾਂ ਦੇ ਤਹਿਤ ਸਾਡੇ ਸੀਆਈਏ ਦੀ ਟੀਮ ਟੀਮਾਂ ਤੇ ਸਾਡੇ ਨਸ਼ਾ ਸੌਰੀ ਐਂਟੀ ਨਾਰਕੋਟਿਕਸ ਡਰੱਗ ਦੀ ਜਿਹੜੀਆਂ ਸੀ ਹੈਗੀਆਂ ਟੀਮਾਂ, ਇਹ ਸਮੇਂ-ਸਮੇਂ ਤੇ ਮਾੜੇ ਪੁਰਸ਼ਾਂ ਦੇ ਖਿਲਾਫ ਦਬਿਸ਼ ਦੇ ਕੇ ਉਹਨਾਂ ਨੂੰ ਕਾਬੂ ਕਰਦੇ ਰਹਿੰਦੇ ਆ। ਇਸੇ ਲੜੀ ਦੇ ਤਹਿਤ ਮਿਤੀ ਪੰਜ ਦੋ ਪੱਚੀ ਨੂੰ ਰਾਤ ਕਰੀਬ ਬਾਰਾਂ ਵਜੇ ਦੇ ਕਰੀਬ ਸਾਡੇ ਨਾਰਕੋਟਿਕ ਸੈੱਲ ਦੇ ਏਐਸਆਈ ਹਰਜਿੰਦਰ ਸਿੰਘ ਆਪਣੀ ਟੀਮ ਦੇ ਨਾਲ ਧਰਮਕੋਟ ਤੋਂ ਢੋਲੇਵਾਲ ਨੂੰ ਜਾ ਰਹੇ ਸੀ ਤਾਂ ਬਾਹੱਦ ਨੂਰਪੁਰ ਹਕੀਮਾ ਪਿੰਡ ਦੋ ਨੌਜਵਾਨ ਸ਼ੱਕੀ ਹਾਲਾਤ ਦੇ ਵਿੱਚ ਤੁਰੇ ਜਾਂਦੇ ਦਿਖਾਈ ਦਿੱਤੇ, ਜਿਨ੍ਹਾਂ ਨੂੰ ਇਹਨਾਂ ਨੇ ਰੋਕਣ ਦੀ ਕੋਸ਼ਿਸ਼ ਕੀਤੀ ਤੇ ਉਹਨਾਂ ਨੇ ਭੱਜਣ ਦੀ ਤੇ ਪਰੰਤੂ ਇਹਨਾਂ ਨੇ ਆਪਣੀ ਟੀਮ ਨਾਲ ਕਾਬੂ ਕਰ ਲਿਆ। ਇਹਨਾਂ ਨੇ ਧਰਮਕੋਟ ਥਾਣਾ ਤੋਂ ਐਸਐਚਓ ਸਾਹਿਬ ਨੂੰ ਦੱਸਿਆ ਕਿ ਮੈਂ ਕੱਚਾ ਥਾਣੇਦਾਰ ਹਾਂ ਤੇ ਤੁਸੀਂ ਕਾਈਂਡਲੀ ਪੱਕਾ ਥਾਣੇਦਾਰ ਦਿਓ, ਭੇਜ ਦਿਓ ਤਾਂ ਕਿ ਇਹਨਾਂ ਤੋਂ ਜਿਹੜੀ ਫੜੀ ਜਿਹੜਾ ਨਸ਼ੀਲੇ ਪਦਾਰਥ ਦੀ ਸ਼ੱਕ ਹੈ ਉਹਦੀ ਤਲਾਸ਼ੀ ਲੈ ਕੇ ਤੇ ਕਾਰਵਾਈ ਕੀਤੀ ਜਾ ਸਕੇ। ਜਿਹਦੇ ਤਹਿਤ ਉਹਨਾਂ ਨੇ ਏਐਸ ਕੁਲਦੀਪ ਸਿੰਘ ਨੂੰ ਥਾਣਾ ਧਰਮਕੋਟ ਤੋਂ ਭੇਜਿਆ ਤੇ ਉਸ ਤੋਂ ਬਾਅਦ ਡੀਐਸਪੀ ਰਮਨਦੀਪ ਸਿੰਘ ਥਾਣਾ ਧਰਮ ਡੀਐਸਪੀ ਧਰਮਕੋਟ ਤੋਂ ਨੇ ਆ ਕੇ ਇਹਨਾਂ ਦੋਨਾਂ ਨੌਜਵਾਨਾਂ ਦੀ ਤਲਾਸ਼ੀ ਲਈ। ਤਲਾਸ਼ੀ ਲੈਣ ਤੇ ਇਹਨਾਂ ਦੋਨਾਂ ਕੋਲੋਂ ਪੰਜ ਸੌ ਛਿਆਲੀ ਗ੍ਰਾਮ ਹੈਰੋਇਨ, ਜਿਹੜੀ ਅੱਧਾ ਕਿਲੋ ਤੋਂ ਵੱਧ ਹੈ, ਉਹ ਬਰਾਮਦ ਹੋਈ, ਜਿਨ੍ਹਾਂ ਦਾ ਨਾਂ ਪਤਾ ਪੁੱਛਣ ਤੇ ਪਤਾ ਲੱਗਿਆ ਕਿ ਇੱਕ ਨੌਜਵਾਨ ਜਸ਼ਨਪ੍ਰੀਤ ਸਿੰਘ ਉਰਫ ਸ਼ਾਲੂ ਪੁੱਤਰ ਸਵਰਨ ਸਿੰਘ ਵਾਸੀ ਚਮਿੰਡਾ ਦੇਵੀ, ਜ਼ਿਲ੍ਹਾ ਅੰਮ੍ਰਿਤਸਰ ਦਿਹਾਤੀ, ਤੇ ਦੂਸਰਾ ਜਸਪਾਲ ਸਿੰਘ ਏਲੀਅਸ ਬੱਬਲ ਪੁੱਤਰ ਸੁਖਵਿੰਦਰ ਸਿੰਘ ਵਾਸੀ ਪਿੰਡ ਨੋਨੇ, ਜ਼ਿਲ੍ਹਾ ਤਰਨਤਾਰਨ। ਇਹਨਾਂ ਦੋਨਾਂ ਦੀ ਕੋਈ ਤੇਈ ਚੌਵੀ ਸਾਲ ਦੇ ਕਰੀਬ ਉਮਰ ਹੈ ਜਿਨ੍ਹਾਂ ਤੋਂ ਇਹ ਬਰਾਮਦਗੀ ਹੋਈ। ਬਰਾਮਦਗੀ ਹੋਣ ਤੋਂ ਉਪਰੰਤ ਇਹਨਾਂ ਤੇ ਅਗਲੇ ਦਿਨ ਮੁਕੱਦਮਾ ਨੰਬਰ ਤੇਈ ਮਿਤੀ ਪੰਜ ਦੋ ਪੱਚੀ ਅਧੀਨ ਧਾਰਾ ਇੱਕੀ ਇਕਾਹਠ ਪਚਾਸੀ ਐਨਡੀਪੀਐਸ ਐਕਟ ਥਾਣਾ ਧਰਮਕੋਟ ਵਿਖੇ ਦਰਜ ਕੀਤਾ ਗਿਆ। ਇਹਨਾਂ ਨੂੰ ਉਸ ਤੋਂ ਅਗਲੇ ਦਿਨ ਮਾਨਯੋਗ ਅਦਾਲਤ 'ਚ ਪੇਸ਼ ਕੀਤਾ ਗਿਆ ਤੇ ਜਿੱਥੇ ਇਹਨਾਂ ਦਾ ਦੋ ਦਿਨ ਦਾ ਰਿਮਾਂਡ ਲਿਆ ਹੋਇਆ ਔਰ ਰਿਮਾਂਡ ਦੌਰਾਨ ਇਹਨਾਂ ਤੋਂ ਬੈਕਵਰਡ ਤੇ ਫਾਰਵਰਡ ਲਿੰਕਸ ਦੇ ਬਾਰੇ ਪ੍ਰੋਪਰ ਜਾਣਕਾਰੀ ਲਵਾਂਗੇ।
ਸਰ, ਇਹਨਾਂ ਦੇ ਉੱਪਰ ਕੋਈ ਪਹਿਲਾਂ ਹੀ ਮਾਮਲੇ ਦਰਜ ਹੈਗੇ ਨੇ?
ਬਿਲਕੁਲ, ਜਸ਼ਨਪ੍ਰੀਤ ਦੇ ਉੱਤੇ ਪਹਿਲਾਂ ਦੋ ਮੁਕੱਦਮੇ ਦਰਜ ਹੈ ਤੇ ਜਸਪਾਲ ਦੇ ਉੱਤੇ ਇੱਕ ਮੁਕੱਦਮਾ ਦਰਜ ਹੈ।
ਸਰ, ਇਹ ਕਿੱਥੋਂ ਲੈ ਕੇ ਆਏ ਸੀ, ਕਿੱਥੇ ਸਪਲਾਈ ਕਰ ਰਹੇ ਸੀ, ਪਤਾ ਲੱਗ
ਇਹ ਅੰਮ੍ਰਿਤਸਰ ਦੇ ਏਰੀਏ ਚੋਂ ਹੀ ਲੈ ਕੇ ਆਏ ਸੀ, ਉੱਥੋਂ ਕਿਤੇ ਬਾਰਡਰ ਬੋਰਡਰ ਦੇ ਜਿਹੜੇ ਸੀਗੇ ਉੱਥੋਂ, ਤੇ ਇੱਥੇ ਸਾਡਾ ਸ਼ੱਕ ਹੈ ਵੀ ਇਹ ਨੂਰਪੁਰ ਹਕੀਮਾ ਵਿਖੇ ਜਿਹੜੀ ਆਪਦੀ ਕੋਈ ਡਿਲੀਵਰੀ ਦੇਣੀ ਸੀ ਇਹਨਾਂ ਨੇ।
ਕਾਹਤੇ ਆਏ ਸੀਗੇ ਜੀ?
ਇਹ ਪਿੱਛੋਂ ਤਾਂ ਕਿਸੇ ਬੱਸ ਰਾਹੀਂ ਆਏ ਆ, ਬਟ ਇੱਥੋਂ ਇਹ ਰਾਤ ਨੂੰ ਪੈਦਲ ਜਾ ਰਹੇ ਸੀ।
ਤੇ ਦੋਨਾਂ ਦਾ ਰਿਸ਼ਤਾ ਕੀ ਸੀ ਆਪਸ ਵਿੱਚ?
ਦੋਸਤ ਹੈ, ਕੋਈ ਰਿਸ਼ਤਾ ਨਹੀਂ।
ਮੈਂ ਮਾਮਲਾ ਕਮਰਸ਼ੀਅਲ ਕੁਆਂਟੀਟੀ ਦਾ।
ਬਿਲਕੁਲ ਕਮਰਸ਼ੀਅਲ ਕੁਆਂਟੀਟੀ ਚ ਆਉਂਦਾ ਜੀ।